ਪੰਜਾਬ 'ਚ ਵਾਪਰ ਗਈ ਵੱਡੀ ਦਰਦਨਾਕ ਘਟਨਾ।
ਅੱਗ ਬਹੁਤ ਜ਼ਿਆਦਾ ਹੋਣ ਕਰਕੇ ਬੰਦਾ ਵਿੱਚ ਹੀ ਮੱਚ ਗਿਆ ਜੀ। ਇਸ ਤੋਂ ਮਾੜੀ ਕੀ ਚੀਜ਼ ਹੋ ਸਕਦੀ ਹੈ ਜੀ? ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ, ਇਹ ਤਾਂ ਬਹੁਤ ਮਾੜੀ ਘਟਨਾ।
ਕੁਝ ਹੀ ਪਲਾਂ ਦੇ ਵਿੱਚ।
ਪਲ ਛਿੰਨ ਸਮਝ ਲਓ ਵੀ ਕੋਈ ਜਮਾਂ ਹੀ ਵੱਸੋਂ ਬਾਹਰ ਹੋ ਗਿਆ। ਇਹ ਬਾੜੀ ਵਾਲੇ ਤੋਂ ਹੈ ਜੀ ਤੇ ਸ਼ਾਇਦ ਕਹਿ ਰਹੇ ਆ ਵੀ ਅਹ, ਪਰਮਿੰਦਰ ਸਿੰਘ ਦੇ ਨਾਂ ਤੇ ਗੱਡੀ ਹੈ ਰਜਿਸਟਰਡ। ਇਹ ਐਗਜ਼ੈਕਟ ਤਾਂ ਚਲੋ ਐਸਐਚਓ ਸਾਹਿਬ ਹੁਣ ਪਤਾ ਲੈ ਲੈਣਗੇ, ਲੱਗ ਜੂਗਾ ਪਤਾ। ਬਾਕੀ ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ।
ਕਾਰ 'ਚ ਜਿੰਦਾ ਸੜ ਗਿਆ ਨੌਜਵਾਨ, ਤੜਫ ਤੜਫ ਹੋਈ ਮੌਤ।
ਵਿੱਚ ਹੀ ਸੀਗਾ, ਬਾਅਦ ਚ ਪਤਾ ਲੱਗਿਆ ਜਦੋਂ ਪਹਿਲਾਂ ਤਾਂ ਅੱਗ ਵੱਧ ਜਾਂਦੀ ਸੀ ਨਾ, ਜਦੋਂ ਅੱਗ ਨੂੰ ਇੱਕ ਧੂਏ ਨੂੰ ਕੰਟਰੋਲ ਕੀਤਾ, ਅੱਗ ਕੰਟਰੋਲ ਹੋਈ, ਪਤਾ ਲੱਗਿਆ ਫਿਰ ਵਿੱਚ ਬੰਦਾ ਸੜ ਚੁੱਕਿਆ ਸੀ, ਮਰ ਚੁੱਕਿਆ ਸੀ।
ਵੱਡਾ ਸਵਾਲ, ਕਤਲ ਜਾਂ ਫਿਰ ਮੌਤ ਦੀ ਵਜ੍ਹਾ ਬਣਿਆ ਹਾਦਸਾ? ਜੀ ਹਾਂ, ਪੰਜਾਬ 'ਚ ਵੱਡੀ ਮੰਦਭਾਗੀ ਘਟਨਾ ਵਾਪਰੀ ਹੈ। ਕਾਰ 'ਚ ਇੱਕ ਨੌਜਵਾਨ ਜਿੰਦਾ ਸੜ ਚੁੱਕਿਆ ਹੈ, ਤੜਫ ਤੜਫ ਨੌਜਵਾਨ ਦੀ ਮੌਤ ਹੋਈ ਹੈ। ਘਟਨਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸੜਕ ਤੇ ਖੜੀ ਕਾਰ 'ਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਨੇ, ਅੱਗ ਦੇ ਭਾਂਬੜ ਨਿਕਲ ਰਹੇ ਨੇ। ਇਸ ਕਾਰ ਨੂੰ ਲੱਗੀ ਅੱਗ ਦੀ ਘਟਨਾ ਦੇਖ ਲੋਕਾਂ 'ਚ ਹੜਕੰਪ ਮਚ ਗਿਆ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ। ਤੁਰੰਤ ਇਹਨਾਂ ਲੋਕਾਂ ਵੱਲੋਂ ਇਸ ਘਟਨਾ ਦੀ ਜਾਣਕਾਰੀ ਫਾਇਰ ਬ੍ਰਿਗੇਡ ਤੇ ਪੁਲਿਸ ਨੂੰ ਦਿੱਤੀ ਗਈ। ਜਾਣਕਾਰੀ ਮਿਲਦੇ ਹੀ ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਮੌਜੂਦ ਇਹਨਾਂ ਲੋਕਾਂ ਦੀ ਮਦਦ ਨਾਲ ਕਾਰ ਨੂੰ ਬੁਝਾਇਆ ਗਿਆ। ਕਾਫੀ ਮੁਸ਼ੱਕਤ ਬਾਅਦ ਜਦੋਂ ਅੱਗ ਨੂੰ ਬੁਝਾਇਆ ਗਿਆ ਤੇ ਜਦੋਂ ਗੱਡੀ ਦੇ ਕੋਲ ਜਾ ਕੇ ਇਹਨਾਂ ਲੋਕਾਂ ਵੱਲੋਂ ਦੇਖਿਆ ਤਾਂ ਕਾਰ ਸਵਾਰ ਗੱਡੀ 'ਚ ਜਿੰਦਾ ਸੜ ਚੁੱਕਿਆ ਸੀ। ਨੌਜਵਾਨ ਦੀ ਤੜਫ ਤੜਫ ਮੌਤ ਹੋ ਚੁੱਕੀ ਸੀ, ਜਿਸ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ।
ਇਹ ਗੱਡੀ ਸਾਈਡ ਤੇ ਖੜੀ ਸੀਗੀ ਤੇ ਅੱਗ ਇਹਨੂੰ ਬਹੁਤ ਹਾਈ ਇੰਟੈਂਸਿਟੀ ਤੇ ਲੱਗੀ ਵੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਇੱਕ ਕਾਲ ਕੀਤੀ ਹੈ, ਨਾਲ ਦੀ ਨਾਲ ਫਾਇਰ ਬ੍ਰਿਗੇਡ ਆ ਗਈ ਹੈ ਤੇ ਪੰਜ ਸੱਤ ਮਿੰਟਾਂ 'ਚ ਅੱਗ ਬੁਝਾਤੀ ਹੈ, ਪਰ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਬੰਦਾ ਵਿੱਚ ਹੀ ਮੱਚ ਗਿਆ ਜੀ। ਮੈਨੂੰ ਫੋਨ ਆਇਆ ਸੀਗਾ ਜੀ ਮੇਰੇ ਪਿੰਡੋਂ ਹੀ, ਆਹ ਮੇਰੀ ਜ਼ਮੀਨ ਹੀ ਹੈ ਇੱਥੇ ਨਾਲ, ਤੇ ਉਹ ਜਦੋਂ ਮੈਨੂੰ ਕਾਲ ਆਈ ਮੈਂ ਇੱਥੇ ਆਇਆ, ਗੁਰਦੁਆਰੇ ਬਾਈ ਹੋਰੀ ਖੜੇ ਸੀਗੇ, ਇਹ ਆਏ ਉਦੋਂ ਨੂੰ, ਪਰ ਅੱਗ ਤੇ ਕਾਬੂ ਪਾਉਣਾ ਇੰਪੋਸੀਬਲ ਸੀਗਾ, ਉਹ ਤਾਂ ਕਰਕੇ ਉਦੋਂ ਨੂੰ ਫਿਰ ਅਸੀਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਇਹ ਆ ਗਏ ਨਾਲ ਦੀ ਨਾਲ ਹੀ। ਇਸ ਤੋਂ ਮਾੜੀ ਕੀ ਚੀਜ਼ ਹੋ ਸਕਦੀ ਹੈ ਜੀ? ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ, ਇਹ ਤਾਂ ਬਹੁਤ ਮਾੜੀ ਘਟਨਾ।
ਕੁਝ ਹੀ ਪਲਾਂ ਦੇ ਵਿੱਚ।
ਪਲ ਛਿੰਨ ਸਮਝ ਲਓ ਵੀ ਕੋਈ ਜਮਾਂ ਹੀ ਵੱਸੋਂ ਬਾਹਰ ਹੋ ਗਿਆ। ਇਹ ਬਾੜੀ ਵਾਲੇ ਤੋਂ ਹੈ ਜੀ ਤੇ ਸ਼ਾਇਦ ਕਹਿ ਰਹੇ ਆ ਵੀ ਅਹ, ਪਰਮਿੰਦਰ ਸਿੰਘ ਦੇ ਨਾਂ ਤੇ ਗੱਡੀ ਹੈ ਰਜਿਸਟਰਡ। ਇਹ ਐਗਜ਼ੈਕਟ ਤਾਂ ਚਲੋ ਐਸਐਚਓ ਸਾਹਿਬ ਹੁਣ ਪਤਾ ਲੈ ਲੈਣਗੇ, ਲੱਗ ਜੂਗਾ ਪਤਾ। ਬਾਕੀ ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ।
ਇਸ ਘਟਨਾ ਨੂੰ ਲੈ ਕੇ ਫਾਇਰ ਬ੍ਰਿਗੇਡ ਦੀ ਟੀਮ ਦੇ ਮੁਲਾਜ਼ਮਾਂ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸਾਨੂੰ ਸੂਚਨਾ ਮਿਲੀ, ਇੱਥੋਂ ਬਾਈ ਨੇ ਫੋਨ ਕੀਤਾ ਇੱਕ ਸੌ ਇੱਕ ਨੰਬਰ ਤੇ ਵੀ ਇਸ ਤਰ੍ਹਾਂ ਰਾਮਪੁਰੇ ਤੋਂ ਕੌੜਿਆ ਰੋਡ ਆ, ਇੱਥੇ ਕਾਰ ਨੂੰ ਅੱਗ ਲੱਗ ਗਈ ਤੇ ਜਲਦੀ ਪਹੁੰਚੋ। ਅਸੀਂ ਉਵੇਂ ਹੀ ਗੱਡੀ ਕੱਢੀ, ਦੋ ਮਿੰਟਾਂ 'ਚ ਇੱਥੇ ਆ ਗਏ। ਆਉਂਦਿਆਂ ਅੱਗ ਲੱਗੀ ਹੋਈ ਸੀ, ਪੂਰੀ ਪੂਰੀ ਅੱਗ ਲੱਗ ਚੁੱਕੀ ਸੀ ਗੱਡੀ ਨੂੰ। ਆ ਕੇ ਪਾਣੀ ਪਾ ਕੇ ਤੇ ਜਿੰਨੀ ਕੰਟਰੋਲ ਹੋ ਸਕੀ ਸਾਰੀ ਕਰਤੀ।
ਅੱਛਾ, ਉਹ ਵਿਅਕਤੀ ਗੱਡੀ ਦੇ ਵਿੱਚ ਹੀ ਸੀ?
ਵਿੱਚ ਹੀ ਸੀਗਾ, ਬਾਅਦ ਚ ਪਤਾ ਲੱਗਿਆ ਜਦੋਂ ਪਹਿਲਾਂ ਤਾਂ ਅੱਗ ਬਾਅਦ ਜਲਦੀ ਸੀ ਨਾ, ਜਦੋਂ ਅੱਗ ਨੂੰ ਧੂਏ ਨੂੰ ਕੰਟਰੋਲ ਕੀਤਾ, ਅੱਗ ਕੰਟਰੋਲ ਹੋਈ, ਪਤਾ ਲੱਗਿਆ ਫਿਰ ਵਿੱਚ ਬੰਦਾ ਸੜ ਚੁੱਕਿਆ ਸੀ, ਮਰ ਚੁੱਕਿਆ ਸੀ।
ਸਿੰਗਲ ਇੱਕੋ ਮੈਨ?
ਸਿੰਗਲ ਸੀ ਕੋਈ ਮੈਂ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ ਤੇ ਇਸ ਦਾ ਪਤਾ ਲਗਾ ਅਗਲੇਰੀ ਜਾਂਚ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇੱਥੇ ਅੱਗ ਲੱਗ ਗਈ, ਕਾਰ ਸਾਰੀ ਮੱਚ ਗਈ ਹੈ। ਵਿੱਚ ਇਨਸਾਨ ਸੀ ਇੱਕ, ਉਹ ਵੀ ਉਹਨਾਂ ਦੀ ਮੌਤ ਬੜੀ ਦੁਖਦਾਈ ਹੋਈ ਜੀ। ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਦੱਸਣ ਯੋਗ ਨਹੀਂ ਹੈਗੀ ਜੀ। ਬਿਲਕੁਲ, ਸਾਡੇ ਆਉਣ ਤੋਂ ਪਹਿਲਾਂ ਫਿਰ ਆ ਗਈ ਸੀ ਫਾਇਰ ਬ੍ਰਿਗੇਡ ਵੀ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਪਰ ਨਹੀਂ, ਗੱਲ ਨਹੀਂ ਬਣ ਸਕੀ।
ਕਾਰਨ ਪਤਾ ਲੱਗਿਆ?
ਨਹੀਂ, ਹਾਲੇ ਨਹੀਂ ਕਰਦੇ ਆ ਜੀ। ਕਾਰ ਸਾਰੀ ਮੱਚ ਚੁੱਕੀ, ਬੰਦਾ ਕੋਲ ਕੋਈ ਹੈ ਨਹੀਂ ਇੱਥੇ ਜੀ ਜਿਹੜਾ ਪੂਰੀ ਗੱਲ ਦੱਸ ਸਕੇ। ਇਹਦੇ ਵਾਰਸਾਂ ਪਤਾ ਕਰ ਰਹੇ ਆ ਜੀ ਪਿੰਡ ਬਾਂਡੀਵਾਲ ਤੋਂ। ਜਿਹੜਾ ਮੌਕਾ ਦੇਖਣ ਤੋਂ ਹੀ ਲੱਗਦਾ ਬੰਦਾ ਇੱਕ ਹੀ ਸਵਾਰ ਸੀ ਜੀ। ਉਸ ਬੰਦੇ ਦੇ ਜਿਵੇਂ ਲੱਗਦਾ ਬੈਠਣ ਤੋਂ ਬਾਂਹ ਤੋਂ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਨਹੀਂ। ਇਹਨਾਂ ਵਾਰਸ ਆਉਂਦੇ ਆ ਜੀ, ਜੋ ਦੇਖਦੇ ਆ ਜੀ ਉਸ ਮੁਤਾਬਕ ਕਾਰਵਾਈ।
ਇਹ ਮੰਦਭਾਗੀ ਘਟਨਾ ਦੀਆਂ ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ। ਹਰ ਕਿਸੇ ਵੱਲੋਂ ਵਾਪਰੀ ਇਸ ਮੰਦਭਾਗੀ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। ਇਸ ਘਟਨਾ ਨੂੰ ਲੈ ਕੇ ਅਜੇ ਤੱਕ ਇਹ ਵੱਡਾ ਸਵਾਲ ਬਰਕਰਾਰ ਹੈ ਕਿ ਇਹ ਕੋਈ ਕਤਲ ਹੋਇਆ ਜਾਂ ਫਿਰ ਕਿਸੇ ਹਾਦਸੇ ਦੀ ਵਜ੍ਹਾ ਕਾਰਨ ਕਾਰ ਨੂੰ ਅੱਗ ਲੱਗੀ ਹੈ, ਨੌਜਵਾਨ ਦੀ ਮੌਤ ਹੋਈ ਹੈ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।